ਆਓ ਤੁਹਾਨੂੰ ਹੁਣ ਦਿਖਾਈਏ ਸਵੈਨ ਨਦੀ, ਜਿਹਦਾ ਪਿੱਛੇ ਜਿਹੇ ਇੰਨੇ ਦਿਨਾਂ ਦਾ ਗਾਹ ਪਾਇਆ ਹੋਇਆ ਸੀ ਨਾ, ਉਹ ਇਸੇ ਨਦੀ ਦਾ ਪਾਇਆ ਹੋਇਆ ਸੀਗਾ, ਪਰ ਹੁਣ ਜਮਾਂ ਸ਼ਾਂਤ ਹੋ ਗਈ ਹੋਈ ਹੈ। ਸੋ ਕੀ ਹਾਲ ਚਾਲ ਹੈ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਪਤਾ ਹੀ ਆ, ਆਪਾਂ ਕਈ ਦਿਨਾਂ ਤੋਂ ਪਾਣੀਆਂ ਦੇ ਰਿਲੇਟਡ ਵੀਡੀਓਜ਼ ਪਾ ਰਹੇ ਹਾਂ। ਸੋ ਅੱਜ ਮੈਂ ਇੱਧਰਲੀ ਸਾਈਡ ਆਇਆ ਹੋਇਆ, NANGAL ਵਾਲੀ ਸਾਈਡ ਦੇ ਵਿੱਚ ਆਇਆ ਹਾਂ। ਸੋ ਜਿਹੜੀ ਨਦੀ ਕਰਕੇ ਆਪਣਾ ਪਾਣੀ ਨਹੀਂ ਵਧਿਆ ਹੋਇਆ, ਇਹ ਉਹ ਸਵਾਨ ਨਦੀ ਆ, ਜੋ ਪਿੱਛੇ ਜੇ ਬੱਦਲ ਫਟਿਆ ਸੀਗਾ, ਜਿੰਨਾ ਓਵਰਫਲੋ ਹੋਇਆ ਸੀ, ਉਸ ਤੋਂ ਇਸੇ ਨਦੀ ਦੇ ਵਿੱਚ ਓਵਰਫਲੋ ਹੋਇਆ ਸੀਗਾ। ਸੋ ਲਓ ਮੈਂ ਤੁਹਾਨੂੰ ਹੁਣ ਇਹਦੇ ਨੇੜੇ ਲੈ ਕੇ ਜਾਂਦਾ ਵਾਂ। ਇਸ ਨਦੀ ਦੇ ਵਿੱਚ ਪਿੱਛੋਂ ਹਿਮਾਚਲ 'ਚ ਬੱਦਲ ਫਟ ਗਿਆ ਸੀ, ਸੋ ਉਹਦੇ ਕਰਕੇ ਇਹ ਨਦੀ ਦਾ ਵਹਾਅ ਵੱਧ ਗਿਆ ਸੀਗਾ, ਜਿਹਦੇ ਕਰਕੇ ਉਹਦੇ ਨਾਲ ਆਪਣੇ ਪੰਜਾਬ ਦੇ ਵਿੱਚ ਪਾਣੀ ਚਲਾ ਗਿਆ ਸੀਗਾ। ਰੋਪੜ ਦੇ ਵਿੱਚ ਪਾਣੀ ਫੁੱਲ ਹੋ ਗਿਆ ਸੀ। ਇਹ ਤੋਂ ਬਾਅਦ ਸਤਲੁਜ 'ਚ ਪਾਣੀ ਛੱਡਿਆ ਗਿਆ। ਸਾਰਾ ਜਿਹੜਾ ਮਿੱਟੀ ਵਾਲਾ ਪਾਣੀ ਮੈਂ ਤੁਹਾਨੂੰ ਦਿਖਾਇਆ ਸੀਗਾ ਵੀਡੀਓ ਦੇ ਵਿੱਚ, ਸਾਰਾ ਇਸੇ ਨਦੀ ਦੇ ਥਰੂ ਪਾਣੀ ਆਇਆ ਹੋਇਆ ਸੀਗਾ। ਸੋ ਇਹਦਾ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਸਾਰੀ ਨਦੀ ਫੁੱਲ ਭਰ ਗਈ ਸੀ। ਤੁਹਾਨੂੰ ਨਾ ਜ਼ੂਮ ਕਰਕੇ ਦਿਖਾਉਣਾ, ਇਹਦੇ ਅੰਦਰ ਜਿਹੜੇ ਵੀ ਲੱਗੇ ਹੋਏ ਦਰਖਤ ਲੱਗੇ ਹੋਏ, ਅਚਾਨਕ ਪਾਣੀ ਆਉਣ ਦੇ ਕਾਰਨ ਸਾਰਿਆਂ ਦੇ ਮੂੰਹ ਇੱਧਰ ਨੂੰ ਮੁੜੇ ਪਏ ਆ ਪਾਣੀ ਦੇ ਵਹਾਅ ਵੱਲ ਨੂੰ। ਜਿਹੜਾ ਸਬੂਤ ਆਪਾਂ ਨੂੰ ਇਹ ਮਿਲਦਾ ਕਿ ਪਾਣੀ ਸਾਰੇ ਨਦੀ ਦੇ ਵਿੱਚ ਹੀ ਆ ਗਿਆ ਸੀ, ਇੰਨਾ ਪਾਣੀ ਆ ਗਿਆ ਸੀ। ਤੇ ਇੱਥੇ ਮੈਂ ਲੋਕਲ ਬੰਦੇ ਨੂੰ ਪੁੱਛਿਆ, ਕਹਿੰਦਾ ਭਾਜੀ ਹਾਂਜੀ ਸਾਰੀ ਨਦੀ ਭਰ ਗਈ ਸੀਗੀ ਇਹ। ਅਤੇ ਹੁਣ ਤਾਂ ਬਿਲਕੁਲ ਪਾਣੀ ਸ਼ਾਂਤ ਆ ਇੱਥੇ। ਪਾਣੀ ਦਾ ਤੁਹਾਨੂੰ ਉਹ ਵੀ ਦਿਖਾਤਾ ਹੋਇਆ ਕਿੰਨਾ ਪਾਣੀ ਹੈ ਇੱਥੇ ਇਸ ਟਾਈਮ, ਉਨਤਾਲੀ ਪੁਆਇੰਟ ਚਾਰ ਜਾਂ ਤਿੰਨ ਸੌ ਚੌਂਤੀ ਐਮ ਇਹਨਾਂ ਨੇ ਲਿਖਿਆ ਹੋਇਆ, ਆਪਣੇ ਅਕੋਰਡਿੰਗ ਕਿੰਨਾ ਬਣਦਾ ਇਹ ਨਹੀਂ ਮੈਨੂੰ ਪਤਾ। ਪਾਣੀ ਇਹਦੇ ਵਿੱਚ ਤਾਂ ਹੈਗਾ ਤਾਂ ਅਜੇ ਵੀ ਗੰਦਾ ਹੀ ਆ, ਪਰ ਪਾਣੀ ਦਾ ਲੈਵਲ ਘੱਟ ਗਿਆ। ਪਹਿਲਾਂ ਇਹ ਸਾਰੀ ਉਹ ਪਿੱਛੇ ਜਿੱਥੇ ਤੱਕ ਤੁਸੀਂ ਪੁਲ ਦੇਖਦੇ ਹੋ, ਸਾਰੀ ਇਹ ਸਵੈਨ ਰਿਵਰ ਹੀ ਆ, ਸਾਰਾ ਭਰ ਗਿਆ ਸੀ ਇਹ ਪਾਣੀ ਦੇ ਨਾਲ, ਪਰ ਹੁਣ ਪਾਣੀ ਸਾਰਾ ਘੱਟ ਗਿਆ ਹੋਇਆ। ਮੈਂ ਕਿਹਾ ਤੁਹਾਨੂੰ ਇੱਕ ਵਾਰ ਦਿਖਾਇਆ ਜਾਵੇ, ਜਿਹਦੇ ਕਰਕੇ ਆਪਣੇ ਇੱਧਰ ਪਾਣੀਆਂ ਦਾ ਗਾਹ ਪਿਆ ਹੋਇਆ। ਸੋ ਇਹ ਉਹੀ ਰਿਵਰ ਆ ਜਿਹਦੇ ਕਰਕੇ ਇੰਨੀ ਪਾਣੀ ਆਇਆ ਵਾ। ਬਾਕੀ ਬਾਈ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਬੈਕ ਐਂਡ 'ਤੇ ਕੋਈ ਜ਼ਿਆਦਾ ਪਾਣੀ ਆਇਆ ਨਹੀਂ ਹੋਇਆ ਹੈਗਾ, ਜੇ ਕੋਈ ਹੋਰ ਨਵੀਂ ਅਪਡੇਸ਼ਨ ਆਊਗੀ ਆਪਾਂ ਤੁਹਾਨੂੰ ਦਿੰਦੇ ਰਵਾਂਗੇ, ਠੀਕ ਹੈ। ਬਾਕੀ ਥੱਲੇ ਗੰਦਗੀ ਬਹੁਤ ਜ਼ਿਆਦਾ ਸਿੱਟੀ ਹੋਈ ਹੈ ਇੱਥੇ, ਆਪਣੇ ਪੰਜਾਬ ਦੀ ਤਰ੍ਹਾਂ ਹੀ ਉੱਧਰ ਸਤਲੁਜ ਦੇ ਵਾਂਗੂ ਹੀ ਸਾਰੇ ਪਾਸੇ ਗੰਦ ਦਾ ਬੁਰੇ ਹਾਲ ਆ। ਥੋੜ੍ਹਾ ਥੋੜ੍ਹਾ ਪਾਣੀ ਵਗਦਾ ਪਿਆ ਵਾ, ਜਿੰਨਾ ਕੁ ਆਪਣੇ ਉੱਧਰਲੇ ਸਤਲੁਜ ਦੇ ਵਿੱਚ ਥੋੜ੍ਹਾ ਜਿਹਾ ਇੱਧਰ ਪਾਣੀ, ਥੋੜ੍ਹਾ ਜਿਹਾ ਪਰਲੇ ਪਾਸੇ ਪਾਣੀ ਆ। ਸੋ ਬਾਈ ਉਰੇ ਵੀ ਦੇਖ ਲਓ, ਜਿਵੇਂ ਤੁਹਾਨੂੰ ਦੱਸਿਆ ਸੀਗਾ ਪਾਣੀ ਦੇ ਵਹਾਅ ਨਾਲ ਸਾਰੇ ਦੇ ਹੁਣ ਮੈਂ ਦਰਿਆ ਦੇ ਉੱਪਰ ਖੜ੍ਹਾ ਵਾਂ, ਸਾਰੇ ਇੱਥੇ ਬੂਟੇ ਪਰਾਂ ਨੂੰ ਮੁੜੇ ਹੋਏ ਆ, ਜਿੰਨੇ ਝਾੜੀਆਂ ਦਰ ਲੱਗੇ ਹੁੰਦੇ ਨਾ ਦਰਖਤ ਦੇ ਅੰਦਰ, ਸਾਰਿਆਂ ਦੇ ਮੂੰਹ ਪਰਲੇ ਪਾਸੇ ਹੋ ਗਏ, ਜਿਹਦਾ ਆਪਾਂ ਨੂੰ ਸਬੂਤ ਮਿਲਦਾ ਵੀ ਸਾਰਾ ਭਰ ਗਿਆ ਸੀ ਇਹ ਪਾਣੀ ਦੇ ਨਾਲ। ਪਰ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਰਹਿ ਗਿਆ ਹੈ। ਸੋ ਜਿਹੜੀ ਖਤਰੇ ਦੀ ਘੰਟੀ ਸੀ ਹੁਣ ਹੁਣ ਖਤਮ ਹੋ ਗਈ ਹੋਈ ਆ।
ਇਹ ਵੀ ਤਾਂ ਹੋਇਆ ਕਿਉਂਕਿ ਤੁਹਾਨੂੰ ਪਤਾ ਹੀ ਹੈ ਪਿੱਛੇ ਜਿਹੇ ਬੱਦਲ ਫਟਿਆ ਸੀ। ਸੋ ਸਿਰੇ ਤੋਂ ਲੈ ਕੇ ਸਿਰੇ ਤੱਕ ਮੈਂ ਚੈੱਕ ਕਰਕੇ ਆਇਆ ਵਾਂ, ਸਾਰੇ ਪਾਸੇ ਸਾਰੇ ਬੂਟਿਆਂ ਦਾ ਮੂੰਹ ਪਰਲੇ ਪਾਸੇ ਨੂੰ ਹੋ ਰਿਹਾ, ਝੁਕੇ ਪਏ ਆ, ਕਿਉਂਕਿ ਪਾਣੀ ਦਾ ਵਹਾਅ ਵਧਣ ਕਰਕੇ। ਸੋ ਇਹੀ ਸੀਗੀ ਸਵੈਨ ਰਿਵਰ ਦੀ ਅਪਡੇਟ ਤੁਹਾਨੂੰ ਦੇਣੀ ਸੀਗੀ। ਬਾਕੀ ਕਿੰਨਾ ਕੁ ਗਹਿਰਾ ਇਹਦਾ ਮੈਨੂੰ ਪਤਾ ਨਹੀਂ ਹੈਗਾ, ਕਿਉਂਕਿ ਮੈਂ ਇੱਥੇ ਦਾ ਕਿਹੜਾ ਲੋਕਲ ਵਸਨੀਕ ਆ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇੱਦਾਂ ਹੀ ਤੁਹਾਨੂੰ ਅਪਡੇਸ਼ਨਸ ਮਿਲਦੀਆਂ ਰਹਿਣਗੀਆਂ।